ਮੰਨਦੇ ਕਿਸੇ ਦੀ। ਇਹ ਇੱਕੋ ਹੀ ਸਰਕਾਰ ਹੈ, ਉਹ ਕਹਿੰਦੇ ਬਸ ਉਹ ਪਰਮੇਸ਼ਰ ਦੀ ਹੈ ਸਾਰਿਆਂ ਦੇ ਉੱਤੇ। ਇਹ ਸਾਰੇ ਜਿਵੇਂ ਉਹ ਕਰਾਉਂਦਾ ਉਹ ਕਰੀ ਜਾਂਦੇ ਨੇ ਤਾਂ ਵਿਚਾਰੇ। ਇਹ ਜਨਤਾ ਕੇ ਬਸ ਕੁਛ ਨਹੀਂ, ਜਨਤਾ ਦੇ ਨਹੀਂ ਕੁਛ ਹੈਗਾ ਬਸ। ਇਹ ਜਿਵੇਂ ਚੱਲ ਚਲਾਉਂਦਾ ਉਵੇਂ ਚੱਲਦੇ ਨੇ ਸਾਰੇ।
ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ।
ਹਾਂ, ਜਿਹਨੂੰ ਇਹ ਦੇਵੇ ਕੀ ਜੀ ਦੀ ਦਇਆ ਵਾਲਾ ਸੌਦਾ,
ਸੋਈ ਪੁਰਖ ਸੁਜਾਨ।
ਹਾਂ ਉਹ ਪੁਰਖ ਸੁਜਾਨ ਹੈ, ਉਹਨੂੰ ਸਾਰੀ ਜਾਣਕਾਰੀ ਹੈ। ਜਿਹੜਾ ਜੀ ਦੀ ਦਇਆ ਦੀ ਗਿਆਨ ਜਾਣਦਾ ਨਾ, ਸਮਝ ਹੈ ਜਿਹਨੂੰ, ਜਿਹਨੂੰ ਜੀ ਦੇ ਦਾਨ ਦੀ ਸੋਝੀ ਹੈ, ਉਹ ਸੁਜਾਨ ਪੁਰਖ ਹੈ। ਸੰਸਾਰ ਸਾਰਿਆਂ ਨੂੰ ਗਿਆਨਵਾਨ ਉਹ ਹੈ। ਸੰਸਾਰ ਦੇ ਲੋਕ ਸਰੀਰਕ ਸੁੱਖਾਂ ਨੂੰ ਸੁੱਖ ਮੰਨਦੇ ਨੇ, ਸਰੀਰਕ ਦੁੱਖਾਂ ਨੂੰ ਦੁੱਖ ਮੰਨਦੇ ਨੇ। ਸਹੀ ਕਿਸੇ ਨੂੰ ਬਿਮਾਰੀ ਤੋਂ ਇਲਾਜ ਪੈਸੇ ਦੇ ਦੇਣੇ ਜੀ ਦੀ ਦਇਆ ਮੰਨਦੇ ਨੇ, ਜੀ ਦੀ ਦਇਆ ਨਹੀਂ ਹੈ। ਰੋਟੀ ਭੁੱਖੇ ਨੂੰ ਖਿਲਾਤੀ, ਜੀ ਦੀ ਦਇਆ ਨਹੀਂ ਹੈ। ਦਰਗਾਹ 'ਚ ਨਹੀਂ, ਚਾਹੇ ਉਹ ਖਾਣ ਵਾਲੇ ਦਾ ਜੀ ਮੰਨਦਾ ਹੀ ਹੋਵੇ ਟੈਂਪਰੇਰੀ ਤੌਰ ਤੇ, ਉਦੋਂ ਉਹ ਟੈਂਪਰੇਰੀ ਜੀ ਗੱਲ ਹੈ ਥੋੜੀ ਦੇਰ ਵਾਸਤੇ, ਬਾਅਦ ਛੱਡ ਗਿਆ ਮੰਨਣ ਤੇ। ਇਹ ਜਿਹੇ ਸੰਸਾਰੀ ਸੁੱਖ ਨੇ ਟੈਂਪਰੇਰੀ। ਇਸ ਕਰਕੇ ਜਿਹਨੂੰ ਜਿਆ ਦਇਆ ਜੀ ਦੀ ਕੀ ਹੁੰਦੀ ਹੈ ਦੀ ਸਮਝ ਹੈ, ਸੋਈ ਪੁਰਖ ਸੁਜਾਨ।
ਜਿਨਾ ਮਿਲਿਆ ਪ੍ਰਭ ਆਪਣਾ, Nanak ਤਿਨ ਕੁਰਬਾਨ।
ਜਿਨ੍ਹਾਂ ਨੂੰ ਆਪਣਾ ਪ੍ਰਭ ਮਿਲ ਗਿਆ, Nanak ਉਹਨਾਂ ਤੇ ਕੁਰਬਾਨ। ਜਿਹੜੇ ਆਪਣੇ ਪ੍ਰਭ ਨਾਲ ਜੁੜ ਗਏ, ਜੁੜੇ ਤੇ ਬਿਨਾਂ ਜੀ ਤੇ ਦਇਆ ਕੀ ਦੱਸੀ ਨਹੀਂ ਜਾ ਸਕਦੀ, ਕੀਤੀ ਨਹੀਂ ਜਾ ਸਕਦੀ। ਸ਼ਬਦ ਨਾਲ ਜੁੜੇ ਤੇ ਬਿਨਾਂ ਜੀ ਤੇ ਦਇਆ ਨਹੀਂ ਕੀਤੀ ਜਾ ਸਕਦੀ।
ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ Guru ਮਿਹਰਬਾਨ।
ਮਾਘ ਸੁੱਚੇ ਸੇ ਕਾਢੀਏ, ਮਾਘ ਦੇ ਮਹੀਨੇ ਉਹ ਸੁੱਚੇ ਹੋ ਜਾਂਦੇ ਨੇ।
ਜਿਨ ਪੂਰਾ Guru ਮਿਹਰਬਾਨ।
ਮਾਘ ਦੇ ਮਹੀਨੇ ਨਹਾਉਂਦੇ ਨੇ ਨਾ, ਇਸ਼ਨਾਨ ਕਰਦੇ ਨੇ ਲੋਕ, ਇਹ ਸੁੱਚਾ ਮੰਨਦੇ ਨੇ ਉਹਨੂੰ ਜਿਹੜਾ ਨਹਾ ਲਿਆ।
ਮਾਘ ਸੁੱਚੇ ਸੇ ਕਾਢੀਏ, ਜਿਨ ਪੂਰਾ Guru ਮਿਹਰਬਾਨ।
ਉਹ ਕਹਿੰਦੇ ਜਿਹੜਾ ਨਹਾਇਆ ਆ ਨਾ, ਪਿੰਡਾ ਧੋ ਲਿਆ ਜਿਹਨੇ, ਸੁੱਚਾ ਹੋ ਗਿਆ। Gurbani ਨਹੀਂ ਮੰਨਦੀ, ਕਹਿੰਦੇ ਸੁੱਚੇ ਸੇ ਨਾ ਆਖੀਆਂ ਨਾ ਬਹਿਣ ਜੇ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਹੁਣ ਦੋਹਾਂ ਦਾ ਸੁੱਚੇ ਪਣੇ ਦਾ ਫਰਕ ਹੈ। ਉਹ ਪਿੰਡਾ ਧੋਣ ਨੂੰ ਮਾਘ ਦੇ ਮਹੀਨੇ ਪਾਣੀ ਨਾਲ ਸੁੱਚਾ ਮੰਨਦੇ ਨੇ, Gurbani ਮਨ ਨੂੰ ਸੁੱਚਾ ਮੰਨਦੀ ਹੈ, ਮਨ ਸੁੱਚਾ ਕਰਨ ਨੂੰ ਗੱਲ ਕਰਦੀ ਹੈ, ਜਿਨ ਮਨ ਵਸਿਆ ਸੋਏ।
ਜਿਨ ਪਾਇਆ ਪ੍ਰਭ ਆਪਣਾ। ਇਸ ਕਰਕੇ ਸੁੱਚੇ ਉਹ ਨੇ, ਮਾਘ ਦੇ ਮਹੀਨੇ ਹੋਣਗੇ, ਨਹਾਉਣ ਦੀ ਲੋੜ ਨਹੀਂ ਹੈ, ਅੱਠ ਸੱਠ ਤੀਰਥ ਕਰਨ ਦੀ ਲੋੜ ਨਹੀਂ ਹੈ। ਜੀ ਦਇਆ ਪ੍ਰਵਾਨ ਜੇ ਸਮਝ ਹੈ ਉਹ ਸੁੱਚੇ ਨੇ, ਉਹ ਸੁੱਚੇ ਨੇ ਜਿਨ੍ਹਾਂ ਨੂੰ ਜੀ ਦਇਆ ਪ੍ਰਵਾਨ ਦੀ ਸਮਝ ਹੈ ਔਰ ਪੂਰਾ ਗੁਰ ਮਿਹਰਬਾਨ ਹੈ ਜਿਨ੍ਹਾਂ ਤੇ ਉਹਨੇ ਸਮਝ ਦਿੱਤੀ ਹੈ।
ਜਿਨ ਪੂਰਾ ਗੁਰ ਮਿਹਰਬਾਨ
ਜਿਹਨੂੰ ਸਮਝ ਦਿੱਤੀ ਹੈ ਉਹ ਪੂਰਾ ਗੁਰ ਹੈ, ਮਿਹਰਬਾਨ। ਸਮਝ ਦੇਣ ਵਾਲਾ ਜਿਨ੍ਹਾਂ ਤੇ ਮਿਹਰਬਾਨ ਹੈ ਉਹ ਸੁੱਚੇ ਨੇ। ਸੁੱਚੇ ਸੇ ਕਾਢੀ, ਉਹ ਸੁੱਚੇ ਬਾਹਰ ਕੱਢ ਲੈਣੇ ਨੇ ਸੰਸਾਰ ਤੋਂ ਨੇ, ਸੁੱਚੇ ਸੰਸਾਰ 'ਚ ਨਹੀਂ ਰਹਿਣ ਦੇਣੇ।
ਸੇ ਕਾਢੀਐ।
ਮਾਘ ਦੇ ਮਹੀਨੇ ਕਿਸੇ ਨੂੰ ਕੋਈ ਫਲ ਨਹੀਂ ਮਿਲਣਾ ਤੀਰਥਾਂ ਦੇ ਨਹਾਉਣ ਦਾ। ਫਲ ਸਿਰਫ ਉਹਨੂੰ ਮਿਲਣਾ ਜਿਹਨੂੰ ਜੀ ਦਇਆ ਦੀ ਸਮਝ ਆ ਗਈ। ਦਇਆ ਜਾਣੇ ਜੀ ਕੀ ਕੁਛ ਪੁੰਨ ਦਾਨ ਕਰੇ, ਜਿਹੜਾ ਇਹ ਕੰਮ ਕਰੂ ਜੀ ਦੀ ਦਇਆ ਨੂੰ ਜਾਣ ਕੇ ਉਹ ਪੁੰਨ ਦਾਨ ਕਰੂ ਜਿਹੜਾ ਜੀ ਦੇ ਕੰਮ ਆਉਂਦਾ। ਜਿਹੜਾ ਜੀ ਨੂੰ ਹੈ ਭਵ ਸਾਗਰ ਚੋਂ ਕੱਢਣ ਵਾਲਾ ਵਸਤੂ ਦਵੇ, ਉਹਨੂੰ ਕੋਈ ਲਵੇ ਵਸਤੂ ਕੋਈ ਨਾ ਲਵੇ, ਇਹ ਗੱਲ ਅਲੱਗ ਹੈ। ਕੋਈ ਉਹਦਾ ਲਾਭ ਉਠਾਵੇ ਕੋਈ ਨਾ ਉਠਾਵੇ, ਇਹ ਅਲੱਗ। ਪਰ ਉਹਨੂੰ ਇੱਥੋਂ ਉਹਨੇ ਬਾਹਰ ਕੱਢ ਲੈਣਾ ਦੇਣ ਵਾਲੇ ਨੂੰ। ਜਿਹੜਾ ਜੀ ਦਇਆ ਤੇ ਦਇਆ ਕਰ ਰਿਹਾ ਹੈ ਉਹਨੂੰ ਨਹੀਂ ਸੰਸਾਰ 'ਚ ਉਹਨੇ ਰਹਿਣ ਦੇਣਾ। ਫਿਰ ਉਹਦਾ ਅਗਲਾ ਜਨਮ ਇੱਥੇ ਕੋਈ ਨਹੀਂ ਹੋਣਾ, ਬਾਕੀ ਦਾ ਹੁੰਦਾ ਰਹੇ। ਉਹ ਦੱਸਣ ਦੀ ਡਿਊਟੀ ਪਰਮੇਸ਼ਰ ਦੀ ਹੈ ਕਿ ਇਹਨਾਂ ਨੂੰ ਦੱਸੀਏ ਭਾਈ ਆ ਜਿਹੜਾ ਉਲਟਾ ਤੁਹਾਨੂੰ ਪੱਟੀ ਪੜ੍ਹਾਤੀ ਕਿਸੇ ਨੇ ਨਾ ਤੀਰਥਾਂ ਦੇ ਨਹਾਉਣ ਦੀ, ਇਹ ਨਹੀਂ ਛੱਡ ਦੋ, ਤੁਸੀਂ ਆਹ ਕੰਮ ਕਰ ਲਓ, ਇਹਦੇ ਨਾਲ ਤੁਹਾਡਾ ਮਸਲਾ ਹੱਲ ਹੋ ਜੂ। ਉਹਦੇ ਨਾਲ ਮਸਲਾ ਨਹੀਂ ਹੱਲ ਹੋਣਾ, ਬਿਮਾਰੀ ਦੂਰ ਨਹੀਂ ਹੋਣੀ। ਦਵਾਈ ਤਾਂ ਕਰਦੇ ਹੋ ਪਰ ਮਰਜ਼ ਵੱਧਦਾ ਗਿਆ ਜਿਉਂ ਜਿਉਂ ਦਵਾ ਕੀ, ਜੇ ਜਿਉਂ ਜਿਉਂ ਦਵਾ ਕਰਦਾ ਹੈ ਤਿਉਂ ਤਿਉਂ ਮਰਜ਼ ਵੱਧਦਾ ਜਾਂਦਾ ਹੈ। ਜਿਉਂ ਜਿਉਂ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਮਲ ਭੁਜੰਗਮ ਸਾਧੇ ਕਰਦਾ ਗਿਆ ਤਿਉਂ ਤਿਉਂ ਹੰਕਾਰ ਵੱਧਦਾ ਚਲਾ ਗਿਆ। ਤਾਂ ਕਰਕੇ ਆਪ ਪਰਮੇਸ਼ਰ ਨੂੰ ਦੱਸਣਾ ਪਿਆ ਭਗਤ ਭੇਜ ਕੇ ਵੀ ਇਹ ਕੰਮ ਨਾ ਕਰੋ, ਵੀ ਇਹ ਤਾਂ ਵਿਚਾਰੇ ਉਲਟੇ ਚੱਕਰ 'ਚ ਪਾਤੇ ਬੇਸਮਝ ਲੋਕ, ਇਹਨਾਂ ਨੇ ਭਰੋਸਾ ਕਰ ਲਿਆ, ਸ਼ਾਤਰ ਲੋਕਾਂ ਦੇ ਭਰੋਸਾ ਕਰ ਲਿਆ। ਸ਼ਾਤਰ ਨੇ ਉਹ ਲੋਕ, Guru ਆਏ, ਭਗਤ ਆਏ, ਸਾਰੇ ਕੁਛ ਆਏ, ਇਹ ਫੇਰ ਉਲਟਾ ਹਟਦੇ ਨਹੀਂ ਪੱਟੀ ਪੜਾਉਣ ਤੇ। ਆਖਰ ਕਿਉਂ ਨਹੀਂ ਹਟਦੇ? ਗੱਲ ਕੀ ਹੈ? ਆਰ ਉਹ ਗਲਤ ਵੀ ਨਹੀਂ ਕਹਿੰਦੇ ਵੀ ਭਗਤ ਗਲਤ ਸੀ, ਭਗਤ ਵੀ ਠੀਕ ਨੇ, ਅਸੀਂ ਕਹਿੰਦੇ ਉਹ ਵੀ ਠੀਕ ਹੈ।
ਭਗਤ ਇਹਨਾਂ ਨੂੰ ਕਿਤੇ ਠੀਕ ਨਹੀਂ ਕਹਿੰਦੇ, ਭਗਤ ਤਾਂ ਇਹਨਾਂ ਨੂੰ ਠੀਕ ਨਹੀਂ ਕਹਿੰਦੇ, ਇਹ ਭਗਤਾਂ ਨੂੰ ਠੀਕ ਕਹਿੰਦੇ ਨੇ। ਫਿਰ ਭਗਤਾਂ ਵਾਲੀ ਪੜ੍ਹਾਈ ਕਿਉਂ ਨਹੀਂ ਕਰਾਉਂਦੇ, ਦੂਈ ਕਾਹਤੇ ਕਰਾਉਂਦੇ ਨੇ? ਜਿਹੜੀ ਪੜ੍ਹਾਈ ਭਗਤ ਕਹਿੰਦੇ ਨੇ ਗਲਤ ਹੈ, ਉਹੀ ਪੜ੍ਹਾਈ ਕਰਾਈ ਜਾਂਦੇ ਨੇ। ਇਹ ਸ਼ਾਤਰ ਨਹੀਂ ਤਾਂ ਹੋਰ ਕੀ ਨੇ? ਕੀ ਭਲਾ ਕਰ ਰਹੇ ਨੇ ਸੰਸਾਰ ਦਾ? ਇਹ ਕਾਹਦੇ ਵਾਸਤੇ ਕਰ ਰਹੇ ਨੇ? ਆਪਣਾ ਵੀ ਜੀਵਨ ਖਰਾਬ, ਦੁਨੀਆ ਦਾ ਵੀ ਖਰਾਬ। ਇਹਨਾਂ ਤੋਂ ਛਡਾਉਣ ਵਾਸਤੇ ਭਗਤ ਭੇਜੇ ਭੇਜ ਤਾਂ ਹੀ ਭਗਤਾਂ ਦੇ ਲੋਕ ਖਿਲਾਫ ਹੁੰਦੇ ਨੇ। ਇਹ ਸ਼ਾਤਰ ਲੋਕ ਖਿਲਾਫ ਹੁੰਦੇ ਨੇ ਨਾ, ਪਬਲਿਕ ਨੂੰ ਵੀ ਗੁੰਮਰਾਹ ਕਰਕੇ ਕਰ ਲੈਂਦੇ ਨੇ ਖਿਲਾਫ, ਰਾਜੇ ਨੂੰ ਵੀ ਨਾਲ ਲਾ ਲੈਂਦੇ ਨੇ ਵੀ ਇਹ ਤਾਂ ਸਾਰਾ ਜੀ ਸਿਸਟਮ ਹੀ ਖਰਾਬ ਹੋ ਜੂ ਆਪਣਾ, ਤਾਂ ਇਹ ਹੋ ਜੂ, ਉਹ ਹੋ ਜੂ, ਵੀ ਦੁਨੀਆ ਸਾਰੀ ਬਾਗੀ ਹੋ ਜੂ। ਇਹ ਆਪ ਰਾਜਾ ਨਹੀਂ ਮੰਨਦੇ ਰਾਜੇ ਨੂੰ, ਜੇ ਸਾਰੀ ਦੁਨੀਆ ਕਹਦੇ ਰਾਜਾ ਹੀ ਨਹੀਂ ਤਾਂ ਆਪਣਾ ਰਾਜ ਕਿਵੇਂ ਚੱਲੂ? ਇਹ ਗੱਲਾਂ ਨੇ ਇਹਨਾਂ ਦੀ। ਗਰਾਊਂਡ ਉਹਨਾਂ ਦੀ ਸੰਸਾਰੀ ਲੈਵਲ ਤੇ ਠੀਕ ਹੁੰਦੀ ਹੈ ਵੈਸੇ, ਸੰਸਾਰੀ ਲੈਵਲ ਤੇ ਉਹਨਾਂ ਦਾ ਵੀ ਠੀਕ ਹੈ ਦਲੀਲਾਂ, ਸੰਸਾਰੀ ਆਦਮੀ ਉਹਨਾਂ ਦੀ ਦਲੀਲਾਂ ਮੰਨ ਲੈਂਦੇ ਨੇ। ਸੰਸਾਰੀ ਆਦਮੀ ਵਾਸਤੇ ਉਹਨਾਂ ਦੀਆਂ ਦਲੀਲਾਂ ਵਜ਼ਨਦਾਰ ਨੇ, ਸਾਡੀਆਂ ਨਹੀਂ ਹੈ। ਉਹ ਕਹਿੰਦਾ ਲਓ ਜੀ ਗਾਹਾਂ ਕਿਹਨੇ ਦੇਖਿਆ, ਛੱਡੋ ਪਰੇ, ਗੱਲ ਖਤਮ ਹੋਈ। ਕਮਿਊਨਿਸਟ ਕਹੀ ਦਿੰਦੇ ਨੇ ਜਿਹੜੇ ਸੰਸਾਰੀ ਆ, ਉਹ ਗਾਹਾਂ ਦੀ ਉਹਨਾਂ ਨੇ ਕਹਿੰਦੇ ਕੀ ਲੈਣਾ, ਤੁਸੀਂ ਹੁਣ ਦੀ ਗੱਲ ਕਰੋ। ਫਿਰ ਤੁਸੀਂ ਤੀਰਥ ਇਸ਼ਨਾਨ ਤੇ ਵੀ ਕੀ ਲੈਣਾ ਜੇ ਗਾਹਾਂ ਤੇ ਨਹੀਂ ਕੋਈ ਲੈਣਾ, ਮਾਲਾ ਫੇਰ ਕੇ ਵੀ ਕੀ ਲੈਣਾ, ਸਮਾਧੀ ਲਾ ਕੇ ਵੀ ਕੀ ਲੈਣਾ, ਛੱਡ ਦਿਓ ਫਿਰ ਧਰਮ ਨੂੰ, ਬਿਲਕੁਲ ਹੀ ਛੱਡ ਦਿਓ। ਫਿਰ ਇੱਥੋਂ ਕੈਟਾਗਰੀਆਂ ਦੋ ਹੋ ਜਾਂਦੀਆਂ ਨੇ, ਇੱਕ ਝੂਠੇ ਧਰਮ ਨੂੰ ਮੰਨਣ ਵਾਲੇ, ਇੱਕ ਬਿਲਕੁਲ ਨਾਸਤਿਕ, ਇੱਕ ਦੇਵਤੇ ਹੋ ਗਏ, ਇੱਕ ਰਾਖਸ਼ ਹੋ ਗਏ। ਇੱਥੋਂ ਜਾ ਕੇ ਦੋ ਧੜੇ ਬਣਦੇ ਨੇ। ਜਾਂ ਸੱਚੇ ਧਰਮ ਤੋਂ ਇਹ ਪਖੰਡੀ ਲੋਕ ਭੱਜ ਜਾਂਦੇ ਨੇ, ਦੂਏ ਇਹਨਾਂ ਦੇ ਖਿਲਾਫ ਹੋ ਜਾਂਦੇ ਨੇ, ਰਾਖਸ਼ ਖੜੇ, ਰਾਖਸ਼ ਫਿਰ ਇਹਨਾਂ ਦੀ ਚੰਗੀ ਗੋਡੀਆਂ ਲਾਉਂਦੇ ਨੇ, ਇਹਨਾਂ ਨੂੰ ਫੇਰ ਸੱਚ ਧਰਮ ਦੀ ਸ਼ਰਨ ਲੈਣੀ ਓ ਪੈਂਦੀ। ਜਦ ਦੂਏ ਪਾਸੇ ਤੇ ਜਵਾਬ ਨਹੀਂ ਰਹਿੰਦਾ, ਫਿਰ ਸੱਚ ਧਰਮ ਦੀ ਇਹਨਾਂ ਨੂੰ ਵੀ ਸ਼ਰਨ ਲੈਣੀ ਪੈਂਦੀ। ਉਸੇ ਨੂੰ ਚੰਡੀ ਦੀ ਪ੍ਰਗਟ ਕਹਿੰਦੇ ਨੇ ਵੀ ਚੰਡੀ ਪ੍ਰਗਟ ਹੋਈ ਜਾਂ ਭਗਤ ਪੈਦਾ ਹੋਏ। ਭਗਤਾਂ ਦਾ ਵਿਰੋਧ ਕਰਦੇ, ਜਿੰਨਾ ਚਿਰ ਤੱਕ ਭਗਤ ਪ੍ਰਗਟ ਹੁੰਦੇ ਨੇ ਦੇਖੋ, ਓਨਾ ਚਿਰ ਤੱਕ ਵਿਰੋਧ ਕਰਦੇ ਨੇ ਝੂਠ ਧਰਮ ਵਾਲੇ। ਜਦ ਝੂਠ ਧਰਮ ਹੀ ਹਾਰ ਜਾਂਦਾ ਸਾਰੀ ਦੁਨੀਆ ਦਾ, ਫੇਰ ਇਹ ਉਹਨੂੰ ਚੰਡੀ ਮੰਨਦੇ ਨੇ। ਐਸ ਵਕਤ ਸਾਰੀ ਦੁਨੀਆ ਦਾ ਝੂਠ ਧਰਮ ਹਾਰਿਆ ਹੋਇਆ, ਝੂਠ ਧਰਮ ਹਾਰਿਆ ਹੋਇਆ। ਟੀਵੀ ਤੇ ਕਿਸੇ ਦੀ ਜ਼ਰੂਰਤ ਨਹੀਂ ਆ ਕੇ ਕੋਈ ਸਾਬਤ ਕਰ ਦੇਵੇ ਧਰਮ ਠੀਕ, ਸਭ ਨੂੰ ਨੰਗਾ ਕਰੀ ਜਾਂਦੇ ਨੇ ਉਹ।
ਕੋਈ ਬਾਂਹ ਕੱਢ ਕੇ ਨਹੀਂ ਕਹਿ ਸਕਦਾ ਵੀ ਧਰਮ ਆਹ ਚੀਜ਼ ਹੈ, ਸੱਚ ਕੀ ਹੈ, ਕਿਸੇ ਜ਼ਰੂਰਤ ਨਹੀਂ। ਬੜੇ ਬੜੇ ਜਿੰਨੇ ਸਿਆਣੇ ਬੰਦੇ ਨੇ, ਕੋਈ ਧਰਮ ਤੇ ਪੱਕਾ ਵਿਸ਼ਵਾਸ, ਹਾਂ ਵਿਰੋਧ ਇਸ ਕਰਕੇ ਨਹੀਂ ਕਰਦੇ, ਵੋਟਾਂ ਲੈਣੀਆਂ ਨੇ ਸਿਆਸਤਦਾਨ, ਅੰਦਰੋਂ ਜਾਣਦੇ ਨੇ ਵੀ ਪਖੰਡ, ਕਹਿੰਦੇ ਹੈ ਨਹੀਂ, ਕਹਿੰਦੇ ਹੈ ਨਹੀਂ, ਉਹਨਾਂ ਦੀ ਮਜਬੂਰੀ ਹੈ। ਕਹੋ ਉਹ ਜਿਹਦੀ ਮਜਬੂਰੀ ਨਹੀਂ ਹੈ ਉਹ ਕਹਿ ਸਕਦਾ, ਬਾਕੀ ਨਹੀਂ ਕਹਿੰਦੇ। ਹਾਂਜੀ,
ਫਲ ਗੁਣ ਆਨੰਦ ਉਪਾਰਜਣਾ, ਹਰ ਸੱਜਣ ਪ੍ਰਗਟੇ ਆਏ।
ਫਲ ਗੁਣ ਦੇਖੋ ਸਭ ਕੁਝ ਹੋ ਗਿਆ, ਜੇ ਗੁਣ ਪੈਦਾ ਹੁੰਦੇ ਨੇ ਨਾ ਕਿਸੇ ਦੇ ਅੰਦਰ ਗੁਣ, ਫਿਰ ਉਹਨਾਂ ਨੂੰ ਫਲ ਵੀ ਲੱਗਦਾ। ਜੇ ਕੋਈ ਗੁਣ ਪੈਦਾ ਕਰ ਲਵੇ, ਸਾਰੇ ਔਗਣ ਛੱਡ ਦੇਵੇ, ਉੱਤੇ ਔਗਣ ਦੱਸੇ ਨੇ ਨਾ, ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ, ਇਹੀ ਆਇਆ ਸੀ ਨਾ।
ਹੂੰ
ਸੱਚੇ ਮਾਰਗ ਚੱਲਦੇ ਉਸਤਤ ਕਰੇ ਜਹਾਨ। ਜੇ ਉਤਲੇ ਚਾਰੇ ਛੱਡ ਦੇਵੇ, ਉਹਨਾਂ ਦੀ ਜਗ੍ਹਾ ਗੁਣ ਆਪੇ ਜਗ੍ਹਾ ਲੈ ਲੈਂਦੇ ਨੇ। ਔਗਣ ਛੱਡਣੇ ਨੇ, ਗੁਣ ਆਪੇ ਆ ਜਾਣਗੇ। ਔਗਣ ਛੱਡਣੇ ਹੀ ਔਖੇ ਨੇ, ਤੇ ਗੁਣ ਜਦ ਆ ਜਾਂਦੇ ਨੇ ਫਲ ਵੀ ਲੱਗਦਾ ਉਹਨਾਂ ਨੂੰ ਜ਼ਰੂਰ। ਗੁਣਾਂ ਨੂੰ ਇਹ ਫਲ ਲੱਗਦਾ। ਫਲ ਗੁਣ ਵੀ ਨਾ, ਫਲ ਗੁਣ ਗੁਣ ਫਲਦੇ ਨੇ, ਗੁਣਾਂ ਨੂੰ ਇਹ ਫਲ ਲੱਗਦਾ। ਚਾਰ ਜੜਾਂ ਨੇ ਇਹ, ਸੰਤੋਖ ਦੇ ਬਿਰਛ ਦੀਆਂ ਚਾਰੇ ਜੜਾਂ ਨੇ, ਇਹ ਗੁਣ ਬਣਦੇ। ਜਾਂ ਲੋਭ ਛੱਡ ਦਿੰਦਾ, ਮੋਹ ਛੱਡ ਦਿੰਦਾ, ਕਾਮ ਔਰ ਕ੍ਰੋਧ ਛੱਡ ਦਿੰਦਾ, ਚਾਰ ਜੜਾਂ ਛੱਡਤੀਆਂ। ਚਾਰੇ ਜੜਾਂ ਦੇ ਔਗਣ ਨੇ ਜਿਹੜੇ ਇੱਥੋਂ ਰਸ ਨਹੀਂ ਆਉਣ ਦਿੰਦੇ। ਰਸ ਆਉਣ ਲੱਗ ਗਿਆ ਨਾਮ ਦਾ ਤੇ ਗੁਣ ਆ ਗਏ, ਫੇਰ ਫੁੱਟਦਾ ਉੱਥੋਂ ਬਿਰਛ। ਕਾਹਦਾ? Nanak ਗੁਰ ਸੰਤੋਖ ਰੁੱਖ, ਸੰਤੋਖ ਦਾ ਰੁੱਖ ਜਾਗਦਾ ਫਿਰ। ਧਰਮ ਫੁੱਲ ਫਲ ਗਿਆਨ, ਧਰਮ ਦੇ ਫੁੱਲ ਲੱਗਦੇ ਨੇ, ਗਿਆਨ ਦਾ ਫਲ ਲੱਗਦਾ। ਆ ਗਿਆਨ ਦਾ ਹੀ ਫਲ ਹੈ, Gurbani ਗਿਆਨ ਹੈ ਇਹ। ਇਹ ਗਿਆਨ ਨੂੰ ਨਾਮ ਕਹਿੰਦੇ ਨੇ। Nanak ਗੁਰ ਸੰਤੋਖ ਰੁੱਖ ਧਰਮ ਫੁੱਲ ਫਲ ਗਿਆਨ ਦਾ ਫਲ ਲੱਗਦਾ।
ਗਿਆਨ।
ਫਿਰ ਗਿਆਨ ਦਾ ਫਲ ਲੱਗਿਆ ਹੋਇਆ ਹੈ। ਇਹ ਉਹ ਰੁੱਖ ਫਿਰ ਪੈਦਾ ਹੁੰਦਾ, ਚਾਰ ਜੜਾਂ ਜਿੰਨਾ ਚਿਰ ਸੁੱਕੀਆਂ ਹੋਈਆਂ ਨੇ ਨਾ ਇਹਦੀਆਂ, ਇਹ ਜੜਾਂ ਫਿਰ ਸੁਰਜੀਤ ਹੁੰਦੀਆਂ ਨੇ ਦੁਬਾਰਾ। ਗਲੀਆਂ ਹੋਈਆਂ ਗੁਣ, ਗਲੀਆਂ ਹੋਈਆਂ ਜੜਾਂ ਸੁਰਜੀਤ ਹੋ ਜਾਂਦੀਆਂ, ਫਿਰ ਹਰੀਆਂ ਭਰੀਆਂ ਹੋ ਜਾਂਦੀਆਂ ਨੇ। ਜੇ ਜੜਾਂ ਹਰੀਆਂ ਭਰੀਆਂ ਹੋ ਗਈਆਂ, ਮੁੱਢ ਫਿਰ ਫੁੱਟਿਆ ਹੁੰਦਾ। ਮੁੱਢ ਤਾਂ ਫੁੱਟਿਆ ਆਉਣਾ, ਜੜਾਂ ਠੀਕ ਹੋਣ ਮੁੱਢ ਫੁੱਟਿਆ ਆਉਂਦਾ।
ਮੁੱਢ 'ਚ ਸੰਤੋਖ ਹੋਵੇ, ਮੁੱਢ 'ਚੋਂ ਫਿਰ ਫੁੱਟਿਆ ਰੁੱਖ। ਪਹਿਲਾਂ ਹੰਕਾਰ ਦਾ ਬਿਰਛ ਸੀ, ਹੰਕਾਰ ਵੱਢਿਆ ਗਿਆ, ਹੰਕਾਰ ਤੋਂ ਕੱਟ ਦਿੱਤਾ, ਜੜਾਂ ਖਤਮ ਹੋ ਗਈਆਂ, ਜੜਾਂ ਗੁਣਾਂ ਦੀਆਂ ਹੋ ਗਈਆਂ। ਹੁਣ ਸੰਤੋਖ ਦਾ ਰੁੱਖ ਉੱਥੇ ਹੀ ਪੈਦਾ ਹੋਇਆ ਜਿੱਥੇ ਪਹਿਲਾਂ ਸੀ। ਮੂਲ ਨਹੀਂ ਕਿਤੇ ਗਿਆ, ਮੂਲ ਉਹੀ ਹੈ, ਮੂਲ ਮਨ ਉਹੀ ਹੈ। ਮੂਲ ਕੀ ਸੀ? ਮਨ। ਉਸੇ 'ਚ ਹੰਕਾਰ ਸੀ, ਉਸੇ 'ਚੋਂ ਨਾਮ ਪ੍ਰਗਟ ਹੋਣਾ। ਪਰ ਨਾਮ ਸਾਬਤ ਦੇ ਵਿੱਚੋਂ ਪ੍ਰਗਟ ਹੋਣਾ, ਹੰਕਾਰ ਦਾ ਬਿਰਛ ਅੱਧੇ 'ਚੋਂ ਪ੍ਰਗਟ ਹੁੰਦਾ ਹੁੰਦਾ, ਮਨ ਕਰਕੇ ਪ੍ਰਗਟ ਹੁੰਦਾ। ਸਰੀਰ ਨਾਲ ਜੁੜਿਆ ਹੋਇਆ ਸੀ, ਸਰੀਰ ਨੂੰ ਛੱਡ ਕੇ ਹੁਣ ਨਾਮ ਪ੍ਰਗਟ ਹੋਣਾ। ਹੁਣ ਇਹਨੇ ਇੱਕ ਹੋ ਜਾਣਾ ਨਾ ਆਪਣੇ ਅੰਦਰਲੇ ਨਾਲ। ਪਹਿਲਾਂ ਇੱਕ ਹੋਇਆ ਸੀ ਮਾਇਆ ਨਾਲ, ਮਾਇਆ ਨਾਲ ਇੱਕ ਹੋਇਆ ਕਰਕੇ ਉਹ ਚਾਰ ਜੜਾਂ ਦੂਈਆਂ ਸੀ, ਦੂਆ ਰਸ ਸੀ ਮਾਇਆ ਦੇ, ਉਹ 'ਚ ਨਾਮ ਵਾਲੇ ਰਸ ਛੁੱਟੇ ਹੋਏ ਸੀ। ਹਾਂਜੀ, ਤਾਂ
ਫਲ ਗੁਣ ਆਨੰਦ ਉਪਾਰਜਣਾ, ਹਰ ਸੱਜਣ ਪ੍ਰਗਟੇ ਆਏ।
ਜਦ ਗੁਣਾਂ ਨੂੰ ਫਲ ਲੱਗਦਾ, ਆਨੰਦ ਅਪਾਰ ਜਨਾ, ਅਪਾਰ ਆਨੰਦ ਹੋ ਜਾਂਦਾ, ਪਰਮ ਆਨੰਦ ਹੋ ਜਾਂਦਾ।
ਹਰ ਸੱਜਣ ਪ੍ਰਗਟੇ ਆਏ।
ਔਰ ਸੱਜਣ ਪ੍ਰਗਟਿਆ ਆਏ, ਅੰਦਰ ਸ਼ਬਦ Guru ਪ੍ਰਗਟ ਹੋ ਗਿਆ। ਉਹ ਸੱਜਣ ਪ੍ਰਗਟਿਆ ਹੀ ਹੈ, ਜੰਮਿਆ ਆ, ਇੱਕ ਹੋਏ ਤਾਂ ਉਗਵੇ, ਜੰਮਿਆ ਆ ਪ੍ਰਗਟ ਹੋ ਗਿਆ। ਜਦ ਫਸਲ ਜੰਮਦੀ ਹੈ ਧਰਤੀ ਤੋਂ ਬਾਹਰ ਆਏ ਜਾਂਦੀ ਹੈ ਨਾ। ਅੰਦਰੋਂ ਜਿਹੜੀ ਅੰਦਰ ਵਾਲੀ ਗੱਲ ਸੀ ਨਾ, ਅੰਦਰ ਦੀਆਂ ਪੱਕੀਆਂ ਬਾਹਰ ਆ ਗਈਆਂ। ਜਾਂ ਬੋਲਦਾ ਬਾਹਰ ਆ ਗਈਆਂ, ਜਿੰਨਾ ਚਿਰ ਚੁੱਪ ਸੀ ਅੰਦਰ ਦੀਆਂ ਪੱਕੀਆਂ ਅੰਦਰ ਸੀ। ਜੇ ਬੋਲਿਆ ਜਦੇ ਆਇਆ ਨਾ ਬਾਹਰ ਤਾਂ, ਨਹੀਂ ਤਾਂ ਅੰਦਰ ਸੀ ਗੱਲ, ਅੰਦਰ ਬੀਜਿਆ ਹੋਇਆ ਸੀ। ਜਦ ਮਿੱਟੀ ਚੱਕਦੀ ਆਲੇ ਦੁਆਲੇ ਦੀ, ਬੂਟਾ ਬਾਹਰ ਆ ਗਿਆ, ਦੇਖਣ ਲੱਗ ਗਿਆ। ਤੇ ਬੋਲ ਕੇ ਬਾਣੀ ਬਾਹਰ ਆਉਂਦੀ ਹੈ। ਗਿਆਨ ਬੋਲ ਕੇ ਬਾਤੀ ਬਾਤੀ ਦੇ ਨਾਲ ਬਾਤੀ।